ਨਾਟਕ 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 ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ। ਹਾਜ਼ਰੀਨ, ਅਸੀਂ ਸਰਕਾਰੀ ਸਕੂਲ ਦੇ ਬੱਚੇ ਅੱਜ ਤੁਹਾਡੇ ਅੱਗੇ ਲੈ ਕੇ ਪੇਸ਼ ਹੋਏ ਹਾਂ ਇੱਕ ਨੁੱਕੜ ਨਾਟਕ, ਜਿਸ ਦਾ ਨਾਮ ਹੈ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ।
ਰੰਗਲਾ ਪੰਜਾਬ ਸਾਡਾ ਫਿੱਕਾ ਪੈ ਗਿਆ।
ਨਸ਼ੇ ਦੇ ਕਲੰਕ ਵਾਲਾ ਕਹਿਰ ਢਹਿ ਗਿਆ।
ਰੁਲ ਗਈ ਜਵਾਨੀ, ਦੁੱਧ ਮੱਖਣਾ ਨਾ ਪਾਲੀ।
ਚਿਹਰੇ ਵਾਲੀ ਲਾਲੀ ਸਾਡੀ ਚਿੱਟਾ ਲੈ ਗਿਆ।
ਹਾਂਜੀ ਦੋਸਤੋ, ਜਦ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਪੰਜ ਦਰਿਆਵਾਂ ਦੀ ਤਾਂ ਸਾਡਾ ਸਿਰ ਮਾਣ ਨਾਲ ਉੱਚਾ ਹੋ ਜਾਂਦਾ ਹੈ, ਪਰ ਜਦ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਛੇਵੇਂ ਦਰਿਆ ਦੀ ਤਾਂ ਸਾਡਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਤੇ ਕਾਲਜੇ ਡੋਬੂ ਪੈਣ ਲੱਗਦੇ ਹਨ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਛੇਵੇਂ ਦਰਿਆ ਦੀ,
ਨਸ਼ਾ
ਦਰਿਆ ਦੀ।
ਨਸ਼ਾ ਪੰਜਾਬੀ ਨੂੰ ਲੱਗਿਆ ਉਹ ਗੁਣ ਹੈ ਜੋ ਸਾਡੀ ਦੌਲਤ, ਸਿਹਤ ਅਤੇ ਜ਼ਿੰਦਗੀ ਨੂੰ ਖਾ ਰਿਹਾ ਹੈ। ਇਹ ਕਹਾਣੀ ਹੈ
ਸਾਡੇ ਪੰਜਾਬ ਦੀ, ਸਾਡੇ ਪਿੰਡ ਦੀ,
ਸਾਡੇ ਸ਼ਹਿਰ ਦੀ,
ਸਾਡੇ ਘਰ ਦੀ।
ਘਰ ਘਰ ਦੀ।
ਉਹ ਹਾਂ ਪੁੱਤ ਜੀਤੇ, ਉਹ ਤੂੰ ਕੀ ਆ ਸਾਰਾ ਦਿਨ ਹੀ ਤਸਵੀਰਾਂ 'ਚ ਰੰਗ ਭਰਨ ਲੱਗਿਆ ਰਹਿਣਾ? ਉਹ ਤੂੰ ਆਪਦਾ ਵੀ ਧਿਆਨ ਰੱਖ ਲਿਆ ਕਰ। ਆ ਰੋਟੀ ਪਈ ਆ, ਠੰਡੀ ਹੋ ਰਹੀ ਆ, ਉਹ ਤੂੰ ਇਹ ਤਾਂ ਖਾ ਲਾ।
ਉਹ ਬਾਪੂ, ਤੂੰ ਕਾਹਨੂੰ ਫਿਕਰ ਕਰਦਾ ਹੈ? ਹੁਣ ਰੋਟੀ ਦਾ ਪੱਕਾ ਇੰਤਜ਼ਾਮ ਹੀ ਕਰਨ ਲੱਗਾ ਤੇਰਾ ਪੁੱਤ। ਮੈਂ ਯੂਨੀਵਰਸਿਟੀ ਆਊਂ, ਉੱਥੇ ਪੜੂੰ, ਪੜ੍ਹ ਕੇ ਵੱਡਾ ਪ੍ਰੋਫੈਸਰ ਲੱਗਣਾ ਤੇਰੇ ਪੁੱਤ ਨੇ, ਪ੍ਰੋਫੈਸਰ।
ਸ਼ੁਕਰ ਹੈ ਮੇਰੇ ਰੱਬਾ, ਮੇਰੇ ਜੀਤੇ ਦੇ ਸੁਪਨਿਆਂ ਨੂੰ ਪੂਰਾ ਕਰੀ। ਜੀਤੇ ਦੀ ਮਾਂ ਦੇ ਜਾਣ ਪਿੱਛੋਂ ਤਾਂ ਸਾਡੀ ਜ਼ਿੰਦਗੀ ਫਿੱਕੀ ਪੈ ਗਈ। ਹੁਣ ਜੀਤੇ ਦੀ ਜ਼ਿੰਦਗੀ ਵਿੱਚ ਰੰਗ ਭਾਗ ਲਾਈ ਮੇਰਾ ਰੱਬਾ, ਰੰਗ ਭਾਗ।
ਬਾਪੂ, ਮੈਂ ਜਾਣਦਾ ਤੈਨੇ ਮੈਨੂੰ ਕਿੱਦਾਂ ਪਾਲਿਆ। ਹੁਣ ਮੈਂ ਪੜ੍ਹ ਲਿਖ ਕੇ ਤੇਰੇ ਸਾਰੇ ਸੁਪਨੇ ਪੂਰੇ ਕਰੂੰ।
ਆਪਣੇ ਬਾਪੂ ਦਾ ਇੱਕੋ ਇੱਕ ਸਹਾਰਾ ਜੀਤਾ ਪਲੱਸ ਟੂ ਤੋਂ ਬਾਅਦ ਕਾਲਜ ਜਾ ਪਹੁੰਚਿਆ।
ਓਏ ਹੋਏ, ਐਡਾ ਵੱਡਾ ਕਾਲਜ, ਇਹ ਤਾਂ ਸਾਡੇ ਪਿੰਡ ਨਾਲ ਵੀ ਬਹੁਤ ਵੱਡਾ ਹੈ। ਇੱਧਰ ਤਾਂ ਮੈਂ ਪੜ੍ਹ ਕੇ ਆਪਣੇ ਬਾਪੂ ਦੇ ਸਾਰੇ ਸੁਪਨੇ ਪੂਰੇ ਕਰੂੰ।
ਜੀਤਾ ਆਪਣੇ ਹੀ ਰੰਗਾਂ ਵਿੱਚ ਮਸਤ ਸੀ। ਉਹ ਸਤਰੰਗੀ ਪੀਂਘ ਤੇ ਬੈਠ ਕੇ ਅੰਬਰਾਂ ਵਿੱਚ ਉੱਡਣ ਦੇ ਸੁਪਨੇ ਦੇਖ ਰਿਹਾ ਸੀ, ਪਰ ਕੋਈ ਨਹੀਂ ਸੀ ਜਾਣਦਾ ਉਹਦੇ ਸੁਪਨਿਆਂ ਨੂੰ ਹੁਣ ਨਜ਼ਰ ਲੱਗਣ ਵਾਲੀ ਹੈ।
ਓਏ ਰਾਜੇ, ਇਹ ਨਵਾਂ ਨਹੀਂ ਲੱਗਦਾ ਕਾਲਜ 'ਚ।
ਜੱਗੀ ਬਾਈ, ਇਹਦਾ ਜੀਤਾ ਹੈ, ਸਾਡੇ ਪਿੰਡ ਦਾ ਹੀ ਹੈ। ਆ ਜਾ, ਇਹਨੂੰ ਕਰੀਏ ਸੈੱਟ। ਹਾਂ ਵੀ ਜੀਤੇ, ਕਿਵੇਂ ਐ?
ਠੀਕ ਆ ਬਾਈ।
ਹੋਰ ਘਰੇ ਸਾਰੇ ਠੀਕ ਨੇ ਬਾਈ?
ਠੀਕ ਨੇ।
ਜੱਗੀ ਬਾਈ, ਇਹ ਜੀਤਾ ਹੈ, ਰੰਗਾਂ ਦਾ ਜਾਦੂਗਰ। ਜਾਂ ਤਸਵੀਰਾਂ 'ਚ ਰੰਗ ਭਰਦਾ ਤਾਂ ਜਾਨ ਪਾ ਦਿੰਦਾ ਹੈ।
ਉਹ ਕਿਆ ਬਾਤ ਹੈ ਬਈ ਜੀਤੇ, ਪਰ ਤੂੰ ਇਹਨੂੰ ਆਪਣੇ ਰੰਗ ਬਾਰੇ ਨਹੀਂ ਦੱਸਿਆ ਜਿਹੜਾ ਬੰਦੇ 'ਚ ਜਾਨ ਪਾ ਦਿੰਦਾ ਹੈ। ਓਏ ਆ ਵੇਖ।
ਬਾਈ, ਇਹ ਤਾਂ ਮੈਨੂੰ ਕੋਈ ਪੁੜੀ ਜੀ ਲੱਗਦੀ ਐ।
ਕੋਈ ਪੁੜੀ? ਓਏ ਕੋਈ ਪੁੜੀ ਨਹੀਂ, ਤਾਂ ਜਾਦੂ ਦੀ ਪੁੜੀ ਹੈ, ਜਾਦੂ ਦੀ।
ਉਹ ਜੀਤਿਆ, ਇਹ ਤਸਵੀਰਾਂ ਸਾਡੇ ਤੇਰੀ ਸਾਰੀ ਜ਼ਿੰਦਗੀ ਰੰਗੀਨ ਕਰ ਦੂਗੀ।
ਬਾਈ, ਇਹ ਤਾਂ ਮੈਨੂੰ ਕੋਈ ਨਸ਼ੇ ਵਾਲੀ ਚੀਜ਼ ਲੱਗਦੀ ਆ, ਤੁਸੀਂ ਮੈਨੂੰ ਜਾਣਦੇ ਹੋ।
ਉਹ ਕਮਲਿਆ, ਬਾਈ ਨੂੰ ਗੁੱਸੇ ਕਰਦਾ ਤੂੰ? ਤੂੰ ਜਾਣਦਾ ਨਹੀਂ ਬਾਈ ਦੀ ਕਿੰਨੀ ਪਹੁੰਚ ਆ ਕਾਲਜ 'ਚ, ਤੇਰੀ ਸਾਰੀ ਫੀਸ ਮਾਫ ਕਰਾ ਦੇਣਗੇ।
ਅੱਛਾ ਬਾਈ, ਸਾਰੀ ਫੀਸ ਮਾਫ?
ਹਾਂ, ਇੱਕ ਵਾਰ ਬਾਈ ਦੇ ਕਹਿਣ ਤੇ ਚੱਲ ਕੇ ਤਾਂ ਦੇਖ ਤੂੰ।
ਓਏ ਲਾ।
ਉਹ
ਨਾ ਬਾਈ।
ਓਏ ਲਾਲਾ ਲਾਲਾ, ਓਏ ਲਾ ਕੇ ਦਾ ਵੇਖ।
ਲਾਲਾ, ਉਹ ਲਾਲਾ, ਉਹ ਲਾਲਾ, ਲਾਲਾ।
ਹੌਲੀ ਹੌਲੀ ਜੀਤਾ ਨਸ਼ੇ ਦੀ ਲਪੇਟ ਵਿੱਚ ਆ ਗਿਆ। ਉਸਦੇ ਲਾਲ, ਪੀਲੇ, ਨੀਲੇ ਰੰਗ ਸਭ ਚਿੱਟੇ ਵਿੱਚ ਬਦਲ ਗਏ।
ਕਿਉਂ ਉਸਤਾਦ, ਮੰਨਦਾ ਹੈ?
ਉਹ ਤੈਨੂੰ ਤਾਂ ਸਦਾ ਹੀ ਮੰਨਦਾ ਮੈਂ।
ਹੁਣ ਦੇਖੀ ਚੱਲ, ਆਪਣੇ ਪੈਰਾਂ 'ਚ ਆ ਕੇ ਡਿੱਗੂਗਾ।
ਜੱਗੀ ਵਰਗੇ ਵੱਡੇ ਨਸ਼ਾ ਤਸਕਰ ਆਪਣਾ ਸ਼ਿਕਾਰ ਲੱਭਣ ਲਈ ਪਿੰਡਾਂ ਦੀਆਂ ਸੱਥਾਂ, ਬੱਸ ਸਟੈਂਡਾਂ, ਸਕੂਲਾਂ, ਕਾਲਜਾਂ ਵਰਗੀਆਂ ਹੋਰ ਸਾਂਝੀਆਂ ਥਾਵਾਂ ਤੇ ਬਾਜ ਵਾਲੀ ਅੱਖ ਰੱਖਦੇ ਹੋਏ ਭੋਲੇ ਭਾਲੇ ਜੀਤੇ ਵਰਗੇ ਨੌਜਵਾਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਹਨ।
ਜੱਗੀ ਬਾਈ, ਜੱਗੀ ਬਾਈ, ਸਮਾਨ ਚਾਹੀਦਾ ਸੀ।
ਹੂੰ, ਸਮਾਨ ਚਾਹੀਦਾ ਹੈ। ਸਮਾਨ ਤਾਂ ਮਿਲ ਜੂ, ਪਰ ਹੁਣ ਪੈਸੇ ਲੱਗਿਆ ਕਰਨਗੇ, ਪੈਸੇ।
ਪੈਸੇ? ਪੈਸੇ ਤਾਂ ਹੈਗੇ ਨੇ, ਪਰ ਇਹ ਤਾਂ ਆਪਣੇ ਕਾਲਜ 'ਚ ਫੀਸ ਭਰਨੀ ਆ।
ਉਹ ਫਿਰ ਜਾ ਭਰ ਫੀਸ, ਕੁੜੀ ਤੋਂ ਕੀ ਲੈਣਾ ਤੂੰ?
ਉਹ ਕਾਲਜ ਦੀਆਂ ਫੀਸਾਂ ਤਾਂ ਮਾਫ ਹੁੰਦੀਆਂ ਰਹਿਣਗੀਆਂ, ਤੂੰ ਆ ਪੁੜੀ ਵਾਲੀ ਫੀਸ ਭਰ ਦੇ, ਫੜਾ ਇੱਧਰ।
ਆ ਚੱਕ ਜੀਤਿਆ, ਐਸ਼ ਕਰ ਐਸ਼।
ਬਾਪੂ, ਓ ਬਾਪੂ।
ਆ ਗਿਆ ਪੁੱਤ ਜੀਤੇ।
ਹਾਂ, ਮੈਨੂੰ ਪਹਿਲਾਂ ਇਹ ਦੱਸ, ਮੇਰੀ ਨੀਲੀ ਸ਼ਰਟ ਕਿੱਥੇ ਆ?
ਉਹ ਜਿਹੜੀ ਤੂੰ ਕੱਲ ਪਾਈ ਸੀ?
ਹਾਂ।
ਉਹ ਤਾਂ ਮੈਂ ਧੋਤੀ।
ਕਿਹਨੇ ਕਿਹਾ ਸੀ ਤੈਨੂੰ ਤੁਹਾਨੂੰ? ਬੰਦੇ ਤੋਂ ਪੁੱਛ ਲਿਆ ਕਰੋ, ਬੰਦੇ ਦਾ ਜ਼ਰੂਰੀ ਸਮਾਨ ਹੁੰਦਾ ਉਹ ਚ।
ਉਹ ਜੀਤਿਆ, ਤੂੰ ਮੈਨੂੰ ਕਦੇ ਅੱਗੇ ਤਾਂ ਐਂ ਬੋਲਿਆ ਨਹੀਂ, ਉਹ ਤੈਨੂੰ ਅੱਜ ਕੀ ਹੋ ਗਿਆ?
ਕੁਝ ਨਹੀਂ ਹੋਇਆ, ਮੈਨੂੰ ਸ਼ਰਟ ਦੱਸ।
ਦੇਖ ਲੈ, ਇੱਥੇ ਕਿਤੇ ਪਈ ਹੋਣੀ।
ਉਹ ਜੀਤੇ, ਇਹ ਕੀ ਹੈ?
ਕੁਝ ਨਹੀਂ ਹੈਗਾ, ਤੂੰ ਕੰਮ ਕਰ ਆਪਣਾ ਜਾ ਕੇ।
ਉਹ ਤੂੰ ਦਿਖਾ ਮੈਨੂੰ। ਉਹ ਤੂੰ ਨਸ਼ੇ ਕਰਨ ਲੱਗ ਪਿਆ?
ਇਹ ਤਸਵੀਰਾਂ 'ਚ ਬਹਾਨਾ ਚਿੱਟਾ ਰੰਗ ਆ।
ਓਏ ਰੰਗ ਨੀ, ਓਏ ਤੇਰੀ ਜ਼ਿੰਦਗੀ ਨੂੰ ਬੇਰੰਗ ਕਰਨ ਵਾਲਾ ਜ਼ਹਿਰ ਆ, ਜ਼ਹਿਰ। ਫੜਾ ਮੈਨੂੰ, ਫੜਾ।
ਛੱਡ ਦੇ, ਛੱਡ ਦੇ ਬੜਿਆ।
ਆਇਓ ਮੇਰੇ ਰੱਬਾ, ਆਇਓ ਏ, ਆਇਓ ਬੇੜਾ ਬਹਿ ਜੇ ਨਸ਼ਾ ਵੇਚਣ ਵਾਲਿਆਂ ਦਾ। ਆਇਓ ਮੇਰਾ ਹੀਰੇ ਵਰਗਾ ਪੁੱਤ ਰੋਲ ਕੇ ਰੱਖਤਾ। ਆਇਓ ਏ।
ਚੱਪੇ ਚੱਪੇ ਪੰਜਾਬ ਦੀ ਧਰਤ ਉੱਤੇ ਕੈਸਾ ਨਸ਼ਿਆਂ ਦਾ ਦੇਖੋ ਪਸਾਰ ਹੋਇਆ।
ਹਿੱਕਾਂ ਚੌੜੀਆਂ ਤੇ ਗੱਭਰੂ ਸ਼ਹਿਰ ਬਣ ਕੇ ਖਾ ਗਏ ਇੱਜ਼ਤਾਂ ਤੇ ਖਤਮ ਪਿਆਰ ਹੋਇਆ।
ਰੋਂਦੀ ਹਰ ਮਾਂ ਦੇਖ ਕੇ ਪੁੱਤ ਡੁੱਬਦਾ, ਚਾ ਸੜਕੇ ਨੇ ਸਵਾਹ ਹੋ ਗਏ।
ਗੱਭਰੂ ਖਾ ਰਹੇ ਨੇ ਨਸ਼ਾ ਚਿੱਟਾ, ਰੰਗ ਉਹਨਾਂ ਦੇ ਚਿੱਟੇ ਕਪਾਹ ਹੋ ਗਏ। ਰੰਗ ਉਹਨਾਂ ਦੇ ਚਿੱਟੇ ਕਪਾਹ ਹੋ ਗਏ।
ਰੰਗ ਉਹਨਾਂ ਦੇ ਚਿੱਟੇ ਕਪਾਹ ਹੋ ਗਏ। ਜੀਤਾ ਹੁਣ ਬਿਲਕੁਲ ਬਦਲ ਚੁੱਕਿਆ ਸੀ। ਨਾ ਤਾਂ ਉਸ ਨੂੰ ਹੁਣ ਆਪਣੇ ਸੁਪਨੇ ਦੀ ਪਰਵਾਹ ਸੀ ਅਤੇ ਨਾ ਹੀ ਆਪਣੇ ਬਾਪੂ ਦੀ। ਹੁਣ ਤਾਂ ਸਿਰਫ ਉਸ ਨੂੰ ਇੱਕੋ ਹੀ ਰੰਗ ਦਿਖ ਰਿਹਾ ਸੀ, ਚਿੱਟਾ।
ਚਿੱਟਾ।
ਜੱਗੀ ਬਾਈ, ਸਮਾਨ ਚਾਹੀਦਾ ਸੀ।
ਗੱਲ ਸੁਣੋ ਮੇਰੀ, ਸਮਾਨ ਤਾਂ ਮਿਲ ਜੂ ਪਰ ਪੈਸੇ ਲੈ ਕੇ ਆਇਆ?
ਪੈਸੇ ਤਾਂ ਹੈ ਨਹੀਂ।
ਉਹ ਗੱਲ ਸੁਣੋ ਮੇਰੀ, ਤੇਰੇ ਕਣੀ ਤੇਰੇ ਪਹਿਲਾਂ ਨਹੀਂ ਬਹੁਤ ਖੜੇ ਸੀ, ਹੁਣ ਜੇ ਮਾਲ ਚਾਹੀਦਾ ਤਾਂ ਪੈਸੇ ਲੱਗਿਆ ਕਰੇਂਗੇ, ਜੇ ਪੈਸੇ ਨਹੀਂ ਨਾ ਤੈਨੂੰ ਮਾਲ ਮਿਲੇ ਅੱਜ ਤੇ ਨਾ ਮਿਲੇ ਕੱਲ। ਜਾਂ ਦਫਾ ਹੋ।
ਬਾਈ, ਏਦਾਂ ਨਾ ਕਰ, ਹੁਣ ਸਮਾਨ ਬਿਨਾਂ ਨਹੀਂ ਸਰਦਾ। ਸਮਾਨ।
ਉਹ ਜਾ ਯਾਰ।
ਜੀਤਾ ਹੁਣ ਬਿਲਕੁਲ ਹੀ ਨਸ਼ੇ ਦੀ ਲਪੇਟ ਵਿੱਚ ਆ ਗਿਆ ਸੀ। ਉਹ ਰੰਗਾਂ ਨਾਲ ਖੇਡਦਾ ਖੇਡਦਾ ਪਤਾ ਨਹੀਂ ਕਦੋਂ ਆਪਣੀ ਜ਼ਿੰਦਗੀ ਨਾਲ ਖਿਲਵਾੜ ਕਰ ਗਿਆ, ਉਸ ਨੂੰ ਪਤਾ ਹੀ ਨਹੀਂ ਲੱਗਿਆ।
ਪੈਸੇ ਨਹੀਂ ਤਾਂ ਮਾਲ ਨਹੀਂ, ਪੈਸੇ ਲਿਆ ਮਾਲ ਲੈ ਜਾ। ਪੈਸੇ ਨਹੀਂ ਤਾਂ ਮਾਲ ਨਹੀਂ, ਪੈਸੇ ਲਿਆ ਮਾਲ ਲੈ ਜਾ।
ਜੀਤਾ ਹੁਣ ਨਸ਼ੇ ਦੀ ਤੋੜ ਵਿੱਚ ਘਰੇ ਪਹੁੰਚਿਆ।
ਜੀਤੇ ਪੁੱਤ, ਆ ਗਿਆ ਤੂੰ?
ਹਾਂ ਬਾਪੂ, ਆ ਗਿਆ।
ਉਹ ਮੈਂ ਤੈਨੂੰ ਕਦ ਦਾ ਉਡੀਕੀ ਜਾਂਦਾ ਸੀ। ਉਹ ਜੀਤੇ ਪੁੱਤ, ਮੈਨੂੰ ਮੇਰੀ ਹਾਲਤ ਕੋਈ ਠੀਕ ਨਹੀਂ ਲੱਗਦੀ ਪੁੱਤ। ਉਹ ਆ ਦੇਖ ਮੇਰੀ ਸਾਰੀ ਜ਼ਿੰਦਗੀ ਦੀ ਕਮਾਈ, ਉਹ ਆਪਣੇ ਘਰ ਦੇ ਕਾਗਜ਼, ਹੁਣ ਤੂੰ ਇਹਨਾਂ ਨੂੰ ਸੰਭਾਲ ਕੇ ਰੱਖਣਾ ਪੁੱਤ।
ਹਾਂ ਬਾਪੂ, ਸਾਂਭ ਕੇ ਰੱਖੋ।
ਹਾਂ, ਹੁਣ ਇਹਨਾਂ ਨੂੰ ਸੰਭਾਲ ਕੇ ਰੱਖੀ ਪੁੱਤ।
ਪੈਸੇ ਨਹੀਂ ਤਾਂ ਮਾਲ ਨਹੀਂ, ਪੈਸੇ ਲਿਆ ਮਾਲ ਲੈ ਜਾ।
ਪੈਸੇ ਲਿਆ,
ਮਾਲ ਲੈ ਜਾ। ਪੈਸੇ ਲਿਆ, ਮਾਲ ਲੈ ਜਾ।
ਪੈਸੇ ਲਿਆ, ਮਾਲ ਲੈ ਜਾ।
ਜੀਤੇ ਪੁੱਤ, ਇਹ ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਹੈ, ਤੂੰ ਇਹਨੂੰ ਸੰਭਾਲ ਕੇ ਰੱਖੀ।
ਹਾਂ ਬਾਪੂ, ਸਾਂਭ ਕੇ ਰੱਖੂੰ।
ਪੈਸੇ ਲਿਆ ਤਾਂ ਮਾਲ ਨਹੀਂ। ਪੈਸੇ ਲਿਆ, ਮਾਲ ਲੈ ਜਾ। ਪੈਸੇ ਲਿਆ, ਮਾਲ ਲੈ ਜਾ।
ਜੱਗੀ ਬਾਈ, ਆ ਲੈ, ਹੁਣ ਸਮਾਨ ਬਿਨਾਂ ਨਹੀਂ ਸਰਦਾ।
ਦੇਖੀ ਬਾਈ, ਕੀ ਲਿਆ ਇਹ?
ਓਏ, ਤਾਂ ਮੈਨੂੰ ਨਾ ਇਹ ਘਰ ਦੀ ਰਜਿਸਟਰੀ ਲੱਗਦੀ ਆ। ਆ ਚੱਕ ਓਏ ਜੀਤੇ, ਐਸ਼ ਕਰ ਐਸ਼।
ਬਾਈ, ਇਹਨਾਂ ਥੋੜਾ, ਇਹਦੇ ਨਾਲ ਮੇਰਾ ਕੀ ਬਣੂ? ਮੈਂ ਤੈਨੂੰ ਲਿਆ ਕੇ ਵੀ ਦੇਖ ਕੀ ਦਿੱਤਾ। ਆਪਣੇ ਬਾਪੂ ਦੀ ਜਿੰਦ ਦੀ ਜ਼ਿੰਦਗੀ ਦੀ ਸਾਰੀ ਕਮਾਈ ਤੇਰੇ ਹੱਥ 'ਤੇ ਧਰਤੀ। ਐਦਾਂ ਨਾ ਕਰ ਬਈ, ਸਮਾਨ ਦੇ ਦੇ।
ਉਹ ਗੱਲ ਸੁਣ ਮੇਰੀ, ਤੇਰੇ ਕਣੀ ਤੇਰੇ ਪਹਿਲਾਂ ਵਾਲੇ ਹੀ ਬਹੁਤ ਖੜੇ ਸੀ, ਹੁਣ ਤੇਰਾ ਤੇਰਾ ਪਹਿਲਾਂ ਤੇ ਹੁਣ ਵਾਲਾ ਸਾਰਾ ਹਿਸਾਬ ਬਰਾਬਰ ਹੋ ਗਿਆ। ਜੇ ਹੋਰ ਮਾਲ ਚਾਹੀਦਾ ਹੈ ਤਾਂ ਦਿਖਾਏ ਜੀ, ਕੋਈ ਹੋਰ ਕਰਾਮਾਤ।
ਬਾਈ, ਐ ਨਾ ਕਰ, ਹੁਣ ਸਮਾਨ ਬਿਨਾਂ ਨਹੀਂ ਸਰਦਾ, ਸਮਾਨ ਦੇ ਦੇ।
ਉਹ ਜਾ ਓਏ ਯਾਰ, ਮੈਂ ਤੈਨੂੰ ਕਿਹਾ ਤੇਰਾ ਪਹਿਲਾਂ ਵਾਲਾ ਤੇ ਹੁਣ ਵਾਲਾ ਸਾਰਾ ਹਿਸਾਬ ਨੱਕੀ ਹੋ ਗਿਆ।
ਬਾਪੂ।
ਓਏ, ਇਹ ਤਾਂ ਜੀਤਾ, ਗੋਰੇ ਦਾ ਮੁੰਡਾ। ਬਾਬਾ ਜੀ, ਬਾਬਾ ਜੀ।
ਉਹ ਹਾਂ ਪੁੱਤ।
ਤੁਹਾਡਾ ਉੱਤੇ ਜੀਤਾ ਡਿੱਗਿਆ ਪਿਆ।
ਪੁੱਤ ਕਿੱਥੇ?
ਤੁਹਾਡੀ ਮੋਟਰ ਤੇ।
ਜੀਤੇ, ਜੀਤੇ ਪੁੱਤ, ਕਿੱਥੇ ਆ ਤੂੰ? ਜੀਤੇ।
ਬਾਪੂ।
ਜੀਤੇ ਪੁੱਤ, ਕੀ ਹੋਇਆ ਤੈਨੂੰ? ਉੱਠ ਜੀਤੇ ਪੁੱਤ, ਉੱਠ।
ਬਾਪੂ, ਚਿੱਟਾ ਲਿਆ ਦੇ।
ਜੀਤੇ, ਮੈਂ ਤੈਨੂੰ ਕੀ ਕਿਹਾ ਸੀ? ਆ ਮਾੜਿਆਂ ਕੰਮਾਂ 'ਚ ਨਾ ਪਈ ਪੁੱਤ। ਉੱਠ ਪੁੱਤ ਜੀਤੇ।
ਚਿੱਟਾ ਲਿਆ ਦੇ ਮੈਨੂੰ।
ਜੀਤੇ ਪੁੱਤ ਉੱਠ। ਜੀ- ਜੀਤੇ, ਜੀਤੇ ਪੁੱਤ ਉੱਠ।
ਹੁਣ ਚਿੱਟਾ ਲਿਆ ਦੇ।
ਜੀਤੇ, ਤੈਨੂੰ ਮੈਂ ਕਿੱਥੋਂ ਲਿਆਦਾ ਚਿੱਟਾ? ਜੀਤੇ ਪੁੱਤ ਉੱਠ। ਜੀਤੇ ਬਾਈ, ਬਾਈ ਮੇਰੇ ਪੁੱਤ ਨੂੰ ਬਚਾ ਲਓ ਬਾਈ, ਬਾਈ ਜੀਤੇ, ਜੀਤੇ ਪੁੱਤ ਉੱਠ। ਬਾਈ ਮੇਰੇ ਪੁੱਤ ਨੂੰ ਬਚਾ ਲਓ ਬਾਈ।
ਸਮਾਨ ਲਿਆ ਦੇ।
ਜੀਤੇ ਪੁੱਤ ਉੱਠ, ਜੀਤੇ ਉੱਠ ਪੁੱਤ। ਜੀਤੇ ਬਾਈ ਬਚਾ ਲਓ ਮੇਰੇ ਪੁੱਤ। ਜੀਤੇ ਪੁੱਤ ਉੱਠ।
ਜੀਤੇ ਦੇ ਬਾਪੂ ਵਿੱਚ ਹੁਣ ਕੱਖ ਨਹੀਂ ਸੀ ਰਿਹਾ, ਫਿਰ ਵੀ ਉਸ ਦਾ ਬਾਪੂ ਉਸ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਲੈ ਕੇ ਗਿਆ।
ਬਾਈ, ਬਾਈ ਮੇਰੇ ਪੁੱਤ ਨੂੰ ਬਚਾ ਲਓ।
ਬਾਪੂ ਜੀ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਡਾਕਟਰ ਸਾਹਿਬ ਨੂੰ ਮਿਲੋ ਜਾ ਕੇ, ਇਹਨੂੰ ਇੱਥੇ ਹੀ ਰਹਿਣ ਦਿਓ।
ਬਾਈ ਮੇਰੇ ਪੁੱਤ ਨੂੰ ਬਚਾ ਲਓ।
ਬਾਬਾ ਜੀ, ਤੁਸੀਂ ਫਿਕਰ ਨਾ ਕਰੋ। ਸਰਕਾਰ ਨੇ ਨਸ਼ਾ ਛੁਡਾਊ ਕੇਂਦਰ ਇਸ ਲਈ ਖੋਲ੍ਹਿਆ ਕਿਉਂਕਿ ਜੀਤੇ ਵਰਗੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਿਆ ਜਾਵੇ। ਤੁਸੀਂ ਹੁਣ ਦੇਖਿਓ, ਤੁਹਾਡਾ ਜੀਤਾ ਕੁਝ ਕੁ ਦਿਨਾਂ ਵਿੱਚ ਨੌ ਵਾਰ ਨੌ ਹੋ ਜੂ ਤੇ ਆਪਦੀ ਪਹਿਲਾਂ ਵਾਲੀ ਜ਼ਿੰਦਗੀ ਵਾਪਸ ਜਿਉਣ ਲੱਗ ਜੂ।
ਬੱਚਿਓ, ਮੈਂ ਬਸ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਬਸ ਮੇਰੇ ਜੀਤੇ ਨੂੰ ਬਚਾ ਲਓ ਤੁਸੀਂ।
ਬਾਬਾ ਜੀ, ਟੈਨਸ਼ਨ ਨਾ ਕਰੋ, ਤੁਹਾਡਾ ਜੀਤਾ ਬਿਲਕੁਲ ਠੀਕ ਹੋ ਜੂ।
ਕਹਿੰਦੇ ਨੇ ਜਦੋਂ ਕੋਈ ਮਾਪੇ ਸੀਸਾਂ ਦਿੰਦੇ ਨੇ ਤਾਂ ਉਹਨਾਂ ਦੇ ਸਵਰਗਾਂ ਦੇ ਰਾਹ ਖੁੱਲ੍ਹ ਜਾਂਦੇ ਨੇ, ਪਰ ਜਦ ਕੋਈ ਮਾਪੇ ਤਰਸ਼ੀਸ਼ਾ ਦਿੰਦੇ ਨੇ ਤਾਂ ਇਹਨਾਂ ਨੂੰ ਧਰਤੀ ਤੇ ਹੀ ਨਰਕ ਦੇਖਣ ਨੂੰ ਮਿਲਦਾ ਹੈ।
ਇਹੀ ਨੇ ਜਿਨ੍ਹਾਂ ਨੇ ਮੈਨੂੰ ਨਸ਼ੇ ਦੇ ਵਿੱਚ ਲਾਇਆ ਤੇ ਹੋਰ ਨੌਜਵਾਨਾਂ ਨੂੰ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸਾ ਰਹੇ ਨੇ। ਤੁਸੀਂ ਆ ਕੇ ਉਸ ਨਾਲ ਫੜ ਲਓ।
ਲੈ ਅੱਗੇ ਸਾਨੂੰ ਕਈ ਦਿਨ ਤਲਾਸ਼ ਸੀ, ਅੱਜ ਇਹ ਰੰਗੇ ਹੱਥ ਫੜੇ ਗਏ। ਓਏ ਖਬਰਦਾਰ!
ਚੱਕੀ ਗਈ ਪੁਲਿਸ।
ਉਹਦੇ ਬਾਹਰ ਹੋ ਜਾ।
ਵੱਡਾ ਨਸ਼ਾ ਤਸਕਰ ਜੱਗੀ ਹੀਰੋਇਨ ਸਮੇਤ ਪੁਲਿਸ ਵੱਲੋਂ ਫੜਿਆ ਗਿਆ। ਨਸ਼ਾ ਕਰਨਾ ਹੈ ਤਾਂ ਕਰੋ।
ਨਸ਼ਾ ਦੇਸ਼ ਪਿਆਰ ਦਾ,
ਨਸ਼ਾ ਖੇਡ ਪਿਆਰ ਦਾ,
ਨਸ਼ਾ ਗਿਆਨ ਪਿਆਰ ਦਾ।
ਬਾਕੀ ਨਸ਼ੇ ਤਿਆਗੋ, ਕਲਿਆਣ ਹੋਵੇ ਸੰਸਾਰ ਦਾ, ਕਲਿਆਣ ਹੋਵੇ ਸੰਸਾਰ ਦਾ। ਉਦਾਹਰਨ ਵਜੋਂ ਜੀਤੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੇ ਆਪਣੇ ਆਪ ਨੂੰ ਇਸ ਨਸ਼ੇ ਦੀ ਦਲਦਲ ਤੋਂ ਬਾਹਰ ਕੱਢਿਆ ਹੋਵੇਗਾ। ਆਪਾਂ ਆਓ ਰਲ ਮਿਲ ਕੇ ਹੰਬੜਾ ਮਾਰੀਏ, ਇਸ ਤੋਂ ਪਹਿਲਾਂ ਨਸ਼ਾ ਸਾਨੂੰ ਮਾਰ ਮੁਕਾਵੇ।
ਅਸੀਂ ਨਸ਼ੇ ਨੂੰ ਮਾਰ ਮੁਕਾਈਏ।
ਇਸ ਤੋਂ ਪਹਿਲਾਂ ਨਸ਼ਾ ਸਾਨੂੰ ਮਾਰ ਮੁਕਾਵੇ।
ਅਸੀਂ ਨਸ਼ੇ ਨੂੰ ਮਾਰ ਮੁਕਾਈਏ। ਬਚਦਾ ਬਚਾ ਲੋ ਜੇ ਪੰਜਾਬੀਓ, ਨਸ਼ਿਆਂ 'ਚ ਡੁੱਬਦੇ ਪੰਜਾਬ ਨੂੰ। ਸਾਂਭ ਲੋ ਪੰਜਾਬ ਦੇ ਵਾਰਸੋ, ਟਹਿਣੀ ਨਾਲੋਂ ਟੁੱਟਦੇ ਗੁਲਾਬ ਨੂੰ। ਬਚਦਾ ਬਚਾ ਲੋ ਜੇ ਪੰਜਾਬੀਓ, ਨਸ਼ਿਆਂ 'ਚ ਡੁੱਬਦੇ ਪੰਜਾਬ ਨੂੰ, ਨਸ਼ਿਆਂ 'ਚ ਡੁੱਬਦੇ ਪੰਜਾਬ ਨੂੰ, ਨਸ਼ਿਆਂ 'ਚ ਡੁੱਬਦੇ ਪੰਜਾਬ ਨੂੰ।
ਇਹ ਸੀ ਸਾਡਾ ਅੱਜ ਦਾ ਨੁੱਕੜ ਨਾਟਕ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਧੰਨਵਾਦ।